ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਬਟਾਲਾ ਤੋਂ ਇੱਕ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਗੁੱਜਰਾਂ ਦੇ ਡੇਰੇ ਦੇ ਵਿੱਚ ਦੋ ਵਿਅਕਤੀਆਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਦੱਸ ਦਈਏ ਕਿ ਇਹ ਜੋ ਦੋ ਵਿਅਕਤੀ ਆ, ਇਹਨਾਂ ਨੂੰ ਬੰਦੀ ਬਣਾ ਕੇ ਤਾਂ ਰੱਖਿਆ ਹੀ ਸੀ ਤੇ ਇਹਨਾਂ ਨੂੰ ਨਾ ਹੀ ਕੋਈ ਮਿਹਨਤ ਅਦਾ ਕੀਤੀ ਜਾ ਰਹੀ ਸੀ ਤੇ ਨਾ ਹੀ ਸਹੀ ਤਰੀਕੇ ਦੇ ਨਾਲ ਰੋਟੀ ਦਿੱਤੀ ਜਾ ਰਹੀ ਸੀ, ਜਿਸ ਦੀ ਜਾਣਕਾਰੀ ਨਿਹੰਗ ਸਿੰਘਾਂ ਦੇ ਵੱਲੋਂ ਦਿੱਤੀ ਗਈ ਹੈ। ਨਿਹੰਗ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੁੱਜਰਾਂ ਦੇ ਡੇਰੇ ਦੇ ਉੱਤੇ ਤਿੰਨ ਵਿਅਕਤੀਆਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ, ਜਿਸ ਤੋਂ ਬਾਅਦ ਉਹ ਮੌਕੇ ਤੇ Police ਨੂੰ ਲੈ ਕੇ ਪਹੁੰਚੇ। Police ਦੇ ਵੱਲੋਂ ਵੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇੱਕ ਨੇਪਾਲੀ ਤੇ ਇੱਕ ਪੰਜਾਬੀ ਵਿਅਕਤੀ, ਜਿਸ ਨੂੰ ਗੁੱਜਰਾਂ ਨੇ ਬੰਦੀ ਬਣਾ ਕੇ ਰੱਖਿਆ ਸੀ ਤੇ ਇਹਨਾਂ ਕੋਲੋਂ ਮਿਹਨਤ ਮਜ਼ਦੂਰੀ ਤੇ ਕਰਵਾਈ ਜਾ ਰਹੀ ਸੀ, ਪਰ ਇਹਨਾਂ ਨੂੰ ਇਹਨਾਂ ਦੀ ਰਕਮ ਨਹੀਂ ਦਿੱਤੀ ਜਾ ਰਹੀ ਸੀ। ਮਿਹਨਤ ਦੀ ਮਜ਼ਦੂਰੀ ਦੇ ਜੋ ਪੈਸੇ ਸੀ ਨਹੀਂ ਦਿੱਤੇ ਜਾ ਰਹੇ ਸੀ। Police ਨੇ ਕਿਹਾ ਹੈ ਕਿ ਹੁਣ ਬਣਦੀ ਕਾਰਵਾਈ ਕੀਤੀ ਜਾਵੇਗੀ।
ਬੰਦੇ ਰੱਖਣ ਦਾ ਸਰ ਜੀ ਰੌਲਾ ਤੇ ਕਾਂ ਦਾ ਵਾ, ਆਪਣੀ ਮਰਜ਼ੀ ਨਾਲ ਬੰਦਾ ਰਹਿਣਾ। ਤੁਸੀਂ ਬਿਆਨ ਤੇ ਅੱਗੇ ਲੈ ਲਏ ਇਹਦੇ ਕੋਲ, ਉਹ ਸਭ ਕੁਝ ਦੱਸੀ ਜਾਣ ਡਿਆ। ਮੈਂ ਕਿਹਾ 7000 ਰੁਪਏ ਮਹੀਨਾ ਹੋਈ ਤਨਖਾਹ ਤੇ ਆਪਣੀ ਮਰਜ਼ੀ ਨਾਲ ਰਹਿੰਦਾ ਵਾ। ਹਾਲੇ ਵੀ ਤੇਰੇ ਸਾਹਮਣੇ, ਤੁਸੀਂ ਬੰਦੇ ਨੂੰ ਬੇਸ਼ੱਕ ਲੈ ਕੇ ਪੁੱਛ ਲਓ ਜਿੱਦਾਂ ਮਰਜ਼ੀ। ਜੇ ਇਹਦਾ ਦਿਲ ਮੰਨਦਾ ਤੇ ਰਹੂਗਾ, ਨਹੀਂ ਤਾਂ ਜੋ ਜੇ ਕੋਈ ਕਹਿੰਦਾ ਉਹ ਕਰਦਾ।
ਤੁਸੀਂ ਇਹਦੀ ਕੋਈ ਇਤਲਾਹ ਦਿੱਤੀ ਦੀ ਹੈ ਵੀ ਕਿੱਥੋਂ ਆਇਆ ਤੇ ਕਿੰਨੇ ਰੱਖੇ?
ਉਹ ਤੇ ਸਭ ਕੁਝ ਦੱਸਣ ਨੇ, ਬਿਲਕੁਲ ਸਹੀ ਬੰਦਾ ਨਾ, ਫਤਿਹਾਬਾਦ ਦਾ ਬੰਦਾ ਮੈਂ।
ਆਂਦਾ ਪਹਿਲਾਂ ਪਤਾ ਨਹੀਂ ਕਿਤੇ ਗੁਜਰਾਂ ਰਹਿੰਦਾ ਸੀ, ਕਿਤੇ ਕਿੱਥੇ, ਪਤਾ ਨਹੀਂ ਕਿੱਥੇ।
ਤੁਸੀਂ ਕੋਈ ਇਤਲਾਹ ਦਿੱਤੀ ਥਾਣੇ ਜਾਂ
ਤਲਾਹ ਤੇ ਨਹੀਂ ਦਿੱਤੀ, ਪਰ ਤਲਾਹ ਤਾਂ ਤੇ ਦਿੰਦੇ ਅਸੀਂ ਕਿ ਜੇ ਕੋਈ ਬੰਦਾ ਹੋਰ ਕੋਈ ਮੈਂਟਲ ਤੌਰ 'ਤੇ ਬੰਦਾ ਬਿਲਕੁਲ ਸਹੀ ਆ, ਬਿਆਨ ਤੁਹਾਡੇ ਸਾਹਮਣੇ ਦੇਈ ਜਾਣ ਡਿਆ ਉਹ।
ਉਹ ਨੇਪਾਲੀ ਬੰਦਾ ਕਹਿੰਦਾ ਕਿ ਮੈਨੂੰ
ਉਹ ਤੇ ਨਹੀਂ ਮੇਰਾ ਬੰਦਾ, ਉਹ ਤੇ ਮੇਰਾ ਨਹੀਂ, ਮੇਰੇ ਤੇ ਕੋਈ ਆ ਬੰਦਾ।
कहाँ के रहने वाले हो?
नेपाल का।
कितनी देर हो गई यहाँ काम?
बहुत देर।
कितनी देर हो गई यहाँ काम करते?
बहुत देर।
हाँ, पैसे मिलते हैं?
हाँ, बहुत देर। पैसा नहीं मिल रहा है।
क्या करते हैं?
<laughs> जो कुछ
खाना देते हैं?
खाना दे।
मारते हैं?
हाँ।
कितना मारते हैं?
<laughs> मारना मारना के।
कितना काम करते हो यहाँ?
हाँ। <laughs>
कितना काम करते हो?
पैसा।
पैसा नहीं देते?
हाँ।
ਮੇਰਾ ਪਿੰਡ ਫਤਿਹਾਂ ਦਾ, ਗੋਇੰਦਵਾਲ ਸਾਹਿਬ ਦੇ ਲਾਗੇ ਰਹਿਣ ਵਾਲਾ।
ਅੱਛਾ, ਇੱਥੇ ਕਦੋਂ ਦੇ ਆਏ ਹੋ?
ਇਸੇ ਮਹੀਨਾ ਕੁ ਹੋ ਗਿਆ, ਮੈਂ ਆਪਦੀ ਮਰਜ਼ੀ ਨਾਲ ਆਇਆ, ਇੱਥੇ ਕੰਮ ਕਰਦਾ ਇਹਨਾਂ ਦੇ। 7000 ਰੁਪਏ ਤਨਖਾਹ ਕੀਤੀ ਹੈ।
ਪਹਿਲਾਂ ਕਿੱਥੇ ਰਹੇ?
ਪਹਿਲਾਂ ਤਾਂ ਮੈਂ ਤਰਨਤਾਰਨ ਰਹਿੰਦਾ ਹੁੰਦਾ, ਉੱਥੇ ਕੰਮ ਕਰਦਾ, ਉੱਥੋਂ ਬਾਅਦ 'ਚ ਇੱਥੇ ਆ ਗਿਆ ਤੇ ਇੱਥੇ ਬਾਅਦ 'ਚ ਸਿੱਧਾ ਇੱਥੇ ਆਇਆ। ਮਹੀਨਾ ਕੁ ਹੋ ਗਿਆ ਮੈਨੂੰ ਆਏ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ।
ਇਹ ਵੀ ਇਹਨਾਂ ਕੋਲ ਪਿਛਲੇ ਦਿਨੀ ਬੰਦਾ ਛਡਾ ਖੜਿਆ, ਸਾਡੇ ਕੋਲ ਲਿਖਤੀ ਪਿਆ ਵਾ। ਦੂਜੀ ਸੰਸਥਾ ਨੇ, ਤੇਰਾ ਆਸਰਾ ਸੁਸਾਇਟੀ ਨੇ ਸਾਡੇ ਕੋਲ ਲਿਖਤੀ ਪਿਆ ਵਾ ਕਿ ਜੇ ਸਾਡੇ ਕੁੱਲ ਚੋਂ ਕਿਤੇ ਬੰਦਾ ਲੱਭਦਾ ਤਾਂ ਸਾਡੇ ਕਾਨੂੰਨੀ ਕਾਰਵਾਈ ਕਰ ਦਿਓ। ਉਹਨਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ। ਅੱਜ ਫਿਰ ਇਹਨਾਂ ਕੋਲ ਤਿੰਨ ਬੰਦੇ ਬਰਾਮਦ ਹੋ ਗਏ ਆ। ਜਿਹੜਾ ਪੰਜਾਬੀ ਬੰਦਾ ਵਾ, ਉਹ ਕਹਿੰਦਾ ਵਾ ਮੈਂ ਮਤਲਬ ਮਰਜ਼ੀ ਨਾਲ ਰਹਿ ਰਿਹਾ, ਇੱਕ ਘੰਟੇ ਵਾਸਤੇ ਸਾਨੂੰ ਦੇ ਦਿਓ, ਇਹੋ ਬੰਦਾ ਬੋਲੂਗਾ ਮੇਰੇ ਨਾਲ ਕੀ ਕੀ ਕਰਦੇ ਆ। ਜਿਹੜਾ ਨੇਪਾਲੀ ਆ, ਉਹਨੂੰ ਤੁਹਾਡੇ ਸਾਹਮਣੇ ਵੇਖ ਲਓ ਕਿ ਅੰਦਰ ਉਹਨਾਂ ਵਾੜ ਲਿਆ, ਕਿੱਦਾਂ ਹਾਲਾਤਾਂ 'ਚ ਵਾੜ ਲਿਆ। ਜੇ ਤੇ ਇਹਨਾਂ ਬੰਦੇ ਤਿੰਨੇ ਦੇ ਦੇ ਠੀਕ ਆ, ਨਾ ਦੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂ।
ਪਰ ਦੋ ਬੰਦੇ ਨਜ਼ਰ ਆਉਂਦੇ, ਤੀਜਾ ਕਿੱਥੇ ਆ?
ਤੀਜੇ ਬੰਦੇ ਦੀ ਗੱਲ ਚੱਲਦੀ ਪਈ ਆ, ਦੇ ਦੇਣਗੇ ਠੀਕ ਆ, ਨਹੀਂ ਤਾਂ ਸਾਡੇ ਕੋਲ ਬਕਾਇਦਾ ਪ੍ਰੂਫ ਹੈਗੇ ਆ, ਬਾਅਦ 'ਚ ਪ੍ਰੂਫ ਜਨਤਕ ਕਰ ਦਾਂਗੇ, ਉਹ ਬੰਦਾ ਸਾਬਤ ਕਰੋ।
ਜੇ ਮੰਨ ਲਓ ਤੁਸੀਂ ਬੰਦੇ ਲੈ ਜਾਂਦੇ ਹੋ ਤਾਂ ਕੀ ਕਰੋਗੇ ਇਹਨਾਂ ਦਾ?
ਇਹਨਾਂ ਬੰਦਾ ਸਾਡੇ ਕੋਲ ਸੰਸਥਾ ਉੱਥੇ ਰਹਿੰਦੇ, ਇਹਨਾਂ ਦੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੇ ਘਰਾਂ ਜਾਵਾਂ। ਜਿਹੜਾ ਅੱਗੇ ਪਿਛਲੀ ਵਾਰ ਬੰਦਾ ਛਡਾਇਆ, ਉਹ ਆਪਣੇ ਘਰ ਪਹੁੰਚ ਗਿਆ। ਇਹ ਵੀ ਬੰਦੇ ਘਰ ਜਾਣਗੇ, ਇਹਨਾਂ ਦੇ ਮਹੀਨੇ ਤੱਕ ਘਰ ਲੱਭ ਜਾਣੇ ਆ।
ਅਸੀਂ ਗੁੱਜਰਾਂ ਦੇ ਡੇਰੇ ਤੇ ਆਏ ਹਾਂ।
ਇੱਥੇ ਆਣ ਕੇ ਵੇਖਿਆ ਦੋ ਬੰਦੇ, ਇੱਕ ਮਨਜੀਤ ਸਿੰਘ ਆ ਤੇ ਇੱਕ ਮੁੰਡਾ ਕੰਸਰਾਜ। ਇਹ ਦੋਵੇਂ ਬੰਦੇ ਆ। ਕੰਸਰਾਜ ਨੂੰ ਬੀਬੀ ਨੇ ਨਾ ਅੰਦਰ ਵਾੜ ਲਿਆ ਸ਼ਟਰ 'ਚ ਤੇ ਉਹ ਪਿਆਰ ਮੁਹੱਬਤ ਨਾਲ ਇਹਨੂੰ ਸ਼ਟਰ ਦਾ ਖੁਲਾ ਕੇ ਬਾਹਰ ਲਿਆਏ ਆ। ਉਸ ਬੰਦੇ ਨੂੰ ਪੁੱਛਿਆ ਕੰਸਰਾਜ ਨੂੰ ਵੀ ਤੈਨੂੰ ਕੋਈ ਪੈਸਾ ਦਿੰਦੇ ਹੋ? ਆਂਦਾ ਮੈਨੂੰ ਪੈਸਾ ਨਹੀਂ ਦਿੰਦੇ, ਮੈਨੂੰ ਰੋਟੀ ਪਾਣੀ ਜ਼ਰੂਰ ਖਵਾਉਂਦੇ ਆ ਤੇ ਮੈਂ ਰੋਟੀ ਪਾਣੀ ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ। ਤੇ ਇਹਨੂੰ ਪੁੱਛਿਆ ਕਿੰਨਾ ਚਿਰ ਹੋ ਗਿਆ? ਆਂਦਾ ਕਾਫੀ ਦੇਰ ਦਾ ਇੱਥੇ ਰਹਿਣਾ। ਇਹ ਨਹੀਂ ਪਤਾ ਵੀ ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਆ, ਇਹ ਤੇ ਇਹਨਾਂ ਨੂੰ ਪਤਾ ਆ। ਮਨਜੀਤ ਸਿੰਘ ਨੂੰ ਪੁੱਛਿਆ, ਇਹ ਵੀ ਕਹਿੰਦਾ ਵੀ ਮੈਨੂੰ ਮਹੀਨਾ ਕੁ ਹੋ ਗਿਆ ਇੱਥੇ ਆਏ ਨੂੰ। ਇਹ ਹੈਗਾ ਫਤਿਹਾਬਾਦ ਦਾ ਵਾ। ਸਾਨੂੰ ਨਹੀਂ ਪਤਾ ਮਹੀਨਾ ਹੋ ਗਿਆ ਜਾਂ ਡੇਢ ਹੋ ਗਿਆ ਹੋਵੇ ਜਾਂ ਮਹੀਨੇ ਦੇ ਕਰੀਬ ਲਾ ਲਓ। ਹੁਣ ਇਹਨਾਂ ਨੂੰ ਅਸੀਂ ਦੋਵਾਂ ਪਾਰਟੀਆਂ, ਦੋਵਾਂ ਜਵਾਨਾਂ ਨੂੰ ਐਸਐਚਓ ਕੋਲ ਲੈ ਕੇ ਚੱਲੇ ਉੱਥੇ। ਜੋ ਬਣਦਾ ਹੋਊਗਾ ਨਿਆਂ ਇਹਨਾਂ ਨੂੰ ਦਿੱਤਾ ਜਾਊਗਾ। ਜੇ ਕਾਰਵਾਈ ਕਰਨੀ ਹੋਊਗੀ ਤੇ ਕਾਰਵਾਈ ਕਰ ਦਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।